ਫ਼ਰੀਦਕੋਟ ਦੀ ਬਾਜੀਗਰ ਬਸਤੀ ਦੀ ਮੁੱਖ ਸੜਕ ਜੋ ਸ਼ਹਿਰ ਨੂੰ ਸਾਦਿਕ ਰੋਡ ਨਾਲ ਜੋੜਦੀ ਹੈ, ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਪੈਣ ਕਾਰਨ ਖੁੱਲੇ ਨਾਲੇ ਨੂੰ ਬੰਦ ਕਰ ਅੰਡਰਗਰਾਉਂਡ ਪਾਈਪ ਪਾਉਣ ਕਾਰਨ ਟੁੱਟ ਚੁੱਕੀ ਹੈ, ਜਿਸ ਕਾਰਨ ਆਸ-ਪਾਸ ਦੇ ਲੋਕਾਂ ਦਾ ਰਹਿਣਾ ਦੁੱਭਰ ਹੋ ਚੁੱਕਿਆ ਹੈ ਤੇ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਕਈ ਹਾਦਸੇ ਵੀ ਇਸ ਸੜਕ ਦੇ ਟੁੱਟੇ ਹੋਣ ਕਾਰਨ ਵਾਪਰ ਚੁੱਕੇ ਸਨ, ਜਿਸ ਤੋਂ ਬਾਅਦ ਲੋਕਾਂ ਵੱਲੋਂ ਇਸ ਸੜਕ ਨੂੰ ਬਣਾਉਣ ਦੀ ਮੰਗ ਕੀਤੀ ਜਾ ਰਹੀ ਸੀ ਤੇ ਇਸ ਦੇ ਨਿਰਮਾਣ ਕਾਰਜ ਦਾ ਆਗਾਜ਼ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਕਰਵਾਇਆ ਗਿਆ। ਇਸ ਮੌਕੇ ਇਲਾਕਾ ਵਾਸੀਆਂ ਵੱਲੋਂ ਵਿਧਾਇਕ ਦਾ ਸਰਕਾਰ ਦਾ ਧੰਨਵਾਦ ਕੀਤਾ ਗਿਆ।
ਦੇਖੋ, ਅਸਲ ਦੇ ਵਿੱਚ ਪਹਿਲੇ ਟਾਈਮਾਂ ਦੇ ਵਿੱਚ ਅਸਲ ਇਹ ਫ਼ਰੀਦਕੋਟ ਦੀ ਇੱਕ ਅਹਿਮ ਰੋਡ ਹੈ, ਜਿਹੜੀ ਫ਼ਰੀਦਕੋਟ ਸ਼ਹਿਰ ਨੂੰ ਸਾਦਿਕ ਦੇ ਨਾਲ ਜੋੜਦੀ ਹੈ ਔਰ 37.43 ਕਰੋੜ ਲੱਖ ਦੇ ਨਾਲ ਇਹ ਸੜਕ ਅਸੀਂ ਹੁਣ ਕੰਪਲੀਟ ਕਰਨ ਜਾ ਰਹੇ ਹਾਂ, ਜਿੱਥੇ ਜਿੱਥੇ ਜ਼ਿਆਦਾ ਟੁੱਟੀ ਹੋਈ ਉੱਥੇ ਪੱਥਰ ਵੀ ਪਾਵਾਂਗੇ ਤੇ ਬਾਕੀ ਦੇ ਉੱਤੇ ਪੀਸੀ ਪੈਣੀ ਹੈ। ਕੁਝ ਜਿਹੜੀਆਂ ਸੀਵਰੇਜ ਦੇ ਕਰਕੇ ਵੀ ਕਾਫੀ ਇਹਦੀ ਪੱਟਾ ਖੋਈ ਹੋਈ ਸੀਗੀ, ਉਹ ਸਾਰੀ ਠੀਕ ਕਰਨ ਵਾਸਤੇ ਜਿਹੜਾ ਹੈਗਾ 37.43 ਲੱਖ ਦੇ ਕੀਮਤ ਦੇ ਨਾਲ ਇਹਨੂੰ ਬਹੁਤ ਜਲਦ ਆ ਜਿਹੜਾ ਅਸੀਂ ਉਹ ਮੁਕੰਮਲ ਕਰ
ਸਰ, ਪਿਛਲੀ ਸਰਕਾਰ ਜਦੋਂ ਖਤਮ ਹੋਈ ਤਾਂ ਕਾਫੀ ਜਿਹੜੇ ਵਿਕਾਸ ਦੇ ਕੰਮ ਸੀ ਉਹ ਅਧੂਰੇ ਪਏ ਸੀ ਜਾਂ ਵਿੱਚ ਰੁਕੇ ਸੀ, ਉਸ ਨੂੰ ਪੂਰਾ ਕਰਨ ਲਈ ਸਰਕਾਰ ਹੁਣ ਕਿਸ ਤਰ੍ਹਾਂ ਦੇ ਪ੍ਰਯਤਨ?
ਦੇਖੋ, ਅਸੀਂ ਤਾਂ ਜਿੱਦਾਂ ਦੇ ਸਰਕਾਰ ਬਣੀ ਉਹਦੇ ਤੇ ਹਰ ਕੰਮ ਨੂੰ ਪੂਰਾ ਕਰਨ ਤੇ ਲੱਗੇ ਹੋਏ ਹਾਂ। ਚਾਹੇ ਸੀਵਰੇਜ ਦਾ ਅਧੂਰਾ ਕੰਮ ਸੀ, ਉਹ ਵੀ ਅਸੀਂ ਪੂਰਾ ਕੀਤਾ। ਹੋਰ ਵੀ ਬਜਟ ਆ ਰਹੇ, ਜਿੱਥੇ ਇਹਨਾਂ ਦੇ ਨਕਸ਼ੇ ਦੇ ਵਿੱਚ ਨਹੀਂ ਸੀ, ਨਵਾਂ ਸੀਵਰੇਜ ਵੀ ਪਾਵਾਂਗੇ, ਜਿਹੜਾ ਪੱਟ ਕੇ ਛੱਡਿਆ ਉਹ ਵੀ ਠੀਕ ਕਰੀ ਜਾਂਦੇ ਹਾਂ। ਸੋ ਇਹ ਵੀ ਜਿਹੜਾ ਉਹਦਾ ਇੱਕ ਹਿੱਸਾ ਹੈ। ਸੋ ਬਹੁਤ ਜਲਦ ਸਾਰੀਆਂ ਸੜਕਾਂ ਤੇ ਹੋਰ ਵੀ ਬੜੇ ਵਿਕਾਸ ਕਾਰਜ ਫ਼ਰੀਦਕੋਟ ਸ਼ਹਿਰ ਦੇ ਵਿੱਚ ਪੰਜਾਬ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਉਹ ਹੋਣਗੇ।
ਹੋਰ ਕਿਹੜਾ ਪ੍ਰੋਜੈਕਟ ਹੈ ਜਿਹੜਾ ਹੁਣ ਪਾਈਪਲਾਈਨ 'ਚ ਚੱਲਦਾ ਹੈ?
ਇਹ ਸਾਰੇ ਚੱਲ ਰਿਹਾ ਜੀ। ਅਸੀਂ ਕਾਫੀ ਉਹਦੇ ਉੱਤੇ ਕੰਮ ਕਰ ਰਹੇ ਹਾਂ ਔਰ ਉਹ ਤੁਹਾਡੇ ਸਾਹਮਣੇ। ਸਾਡਾ ਕੰਮ ਇਹ ਹੈ ਵੀ ਜਦੋਂ ਅਸੀਂ ਨੀਂਹ ਪੱਥਰ ਨਹੀਂ ਰੱਖ ਕੇ ਜਾਂਦੇ, ਅਸੀਂ ਕੰਮ ਸ਼ੁਰੂ ਕਰਾਉਂਦੇ ਹਾਂ। ਜਦੋਂ ਪੈਸੇ ਦੇ ਦਿੰਦੇ ਹਾਂ, ਫਿਰ ਅਸੀਂ ਆਉਂਦੇ ਹਾਂ। ਜਿਹੜਾ ਵੀ ਜਦੋਂ ਦੀ ਵੀ ਸਰਕਾਰ ਬਣੀ, ਅਸੀਂ ਜਿਹੜਾ ਵੀ ਕੰਮ ਕੀਤਾ, ਨੀਂਹ ਪੱਥਰ ਨਹੀਂ ਲਾ ਕੇ ਵੀ ਜਿਵੇਂ ਮਾਨ ਸਾਹਿਬ ਕਹਿੰਦੇ ਸੀ ਝੋਟੇ ਖਹਿੰਦੇ ਫਿਰਨ, ਉਹ ਕੰਮ ਨਹੀਂ ਕਰਨਾ, ਕੰਮ ਸ਼ੁਰੂ ਕਰਾਉਣਾ, ਕੰਮ ਦਾ ਉਦਘਾਟਨ ਕਰਨੇ, ਉਹ ਸਾਡਾ ਕੰਮ।
ਸਰ, ਇਹ ਕਿੰਨੇ ਦਿਨਾਂ ਵਿੱਚ ਇਹ ਕੰਮ ਜਿਹੜਾ ਮੁਕੰਮਲ ਕਰ?
ਇਹ ਬਹੁਤ ਜਲਦ ਜੀ, ਕਿਉਂਕਿ ਪਹਿਲਾਂ ਪੱਥਰ ਪੈਣਾ, ਉਹ ਤੋਂ ਬਾਅਦ ਜਿੱਦੇ ਮੌਸਮ ਠੀਕ ਹੋਇਆ, ਕਿਉਂਕਿ ਕਈ ਵਾਰੀ ਬਰਸਾਤਾਂ ਹੀ ਪੈਣ ਲੱਗ ਜਾਂਦੀਆਂ, ਉਹਦੇ ਨਾਲ ਲੁੱਕ ਕਈ ਵਾਰੀ ਨਹੀਂ ਹੁੰਦੀ, ਪਰ ਸਾਡੀ ਕੋਸ਼ਿਸ਼ ਇਹ ਹੈ ਵੀ ਜਿੱਦੇ ਵੀ ਉਹੋ ਜਿਹਾ ਮੌਸਮ ਹੋਵੇ, ਜਿੱਦੇ ਲੁੱਕ ਚੱਜ ਨਾਲ ਪੈ ਸਕਦੀ ਹੋਵੇ, ਉੱਥੇ ਅਸੀਂ ਜਿਹੜਾ ਕੰਮ ਮੁਕੰਮਲ ਕਰਦੇ ਹਾਂ।
ਬਹੁਤ ਅੱਛਾ ਮਹਿਸੂਸ ਕਰ ਰਹੇ ਹਾਂ ਜੀ। ਅੱਜ ਸ਼ੁਭ ਅਵਸਰ ਦੇ ਮੌਕੇ ਤੇ ਮਾਨਯੋਗ ਵਿਧਾਇਕ ਸਾਹਿਬ ਨੇ ਸ਼ੁਰੂਆਤ ਕੀਤਾ ਹੈ ਤੇ ਇਹਨਾਂ ਨੇ ਵਾਅਦਾ ਵੀ ਕੀਤਾ ਹੈ ਕਿ ਛੇਤੀ ਤੋਂ ਛੇਤੀ ਇਹ ਕੰਮ ਮੁਕੰਮਲ ਹੋਵੇਗਾ। ਇਹ ਅਹਿਮ ਰੋਡ ਹੈ ਜੋ ਕਿ ਸ਼ਹਿਰ ਤੋਂ ਲੈ ਕੇ ਤੇ ਸਾਦਿਕ ਰੋਡ ਨੂੰ ਮਿਲਦੀ ਹੈ। ਤੇ ਮੈਂ ਇਹ ਵੀ ਬੇਨਤੀ ਕਰੂੰਗਾ ਕਿ ਜੋ ਵੀ ਕੰਮ ਸ਼ੁਰੂ ਕਰਨਾ ਹੈ, ਜਿੱਥੇ ਸੀਵਰੇਜ ਦਾ ਪੁਆਇੰਟ ਹੈ, ਉਸ ਮੇਨ ਹੋਲ ਨੂੰ ਠੀਕ ਕੀਤਾ ਜਾਵੇ, ਜਿੱਥੇ ਪਾਣੀ ਲੀਕੇਜ ਹੈ ਉਹਨੂੰ ਠੀਕ ਕੀਤਾ ਜਾਵੇ, ਤਾਂ ਕਿ ਰੋਡ ਬਣਨ ਤੋਂ ਬਾਅਦ ਟੁੱਟੇ ਨਾ ਤੇ ਮਜ਼ਬੂਤੀ ਨਾਲ ਇਹ ਰੋਡ ਬਣ ਜਾਵੇ ਤੇ ਸ਼ਹਿਰ ਵਾਸਤੇ ਇੱਕ ਨਮੂਨਾ ਤਿਆਰ ਹੋ ਜਾਵੇ। ਮੈਂ ਧੰਨਵਾਦੀ ਹਾਂ ਮਾਨਯੋਗ ਵਿਧਾਇਕ ਸਾਹਿਬ ਦਾ ਤੇ ਇਹਨਾਂ ਦੀ ਸਰਕਾਰ ਦਾ ਵੀ, ਜਿਹੜਾ ਇਹ ਅਧੂਰੇ ਕੰਮ ਨੂੰ ਸ਼ੁਰੂ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।